ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੇ ਗੁਰੂ ਬਾਰੇ। ਇੱਕ ਦਿਨ ਮੁਕੰਦ ਅਤੇ ਕਿਦਾਰਾ ਨੇ ਗੁਰੂ ਜੀ ਪਾਸ ਆਣ ਕੇ ਬੇਨਤੀ ਕੀਤੀ, ਮਹਾਰਾਜ, ਸਾਡੀ ਕਲਿਆਣ ਕਿਸ ਤਰ੍ਹਾਂ ਹੋਵੇ, ਸਾਨੂੰ ਉਪਾਅ ਦੱਸੋ। ਗੁਰੂ ਜੀ ਨੇ ਕਿਹਾ, ਤੁਸੀਂ ਰਾਗ ਜਾਣਦੇ ਹੋ, ਸੋ gurbani ਨੂੰ ਰਾਗਾਂ ਵਿੱਚ ਗਾਇਆ ਕਰੋ। ਇਸ ਨੂੰ ਗਾਇਨ ਕਰਨ ਨਾਲ ਪ੍ਰੇਮ ਉਤਪੰਨ ਹੁੰਦਾ ਹੈ। ਕਲਯੁਗ ਵਿੱਚ ਕੀਰਤਨ ਬਰਾਬਰ ਹੋਰ ਕੋਈ ਤਪ ਨਹੀਂ ਹੈ ਤੇ ਨਾ ਹੀ ਕੋਈ ਹੋਰ ਸ੍ਰੇਸ਼ਟ ਕਰਮ ਕੀਰਤਨ ਦੀ ਬਰਾਬਰੀ ਕਰ ਸਕਦਾ ਹੈ। ਇਸ ਵਾਸਤੇ ਤੁਸੀਂ ਨਿੱਤ ਕੀਰਤਨ ਕਰਕੇ ਆਪ ਤਰੋ ਤੇ ਹੋਰਨਾਂ ਨੂੰ ਤਾਰੋ। ਕੀਰਤਨ ਦਾ ਫਲ ਸੁਣ ਕੇ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਜਿਸ ਤਰ੍ਹਾਂ ਆਪ ਜੀ ਨੇ ਕੀਰਤਨ ਦਾ ਫਲ ਦੱਸਿਆ ਹੈ, ਇਸ ਤਰ੍ਹਾਂ ਹੀ gurbani ਦੇ ਪਾਠ ਅਤੇ ਕਥਾ ਦਾ ਵੀ ਮਹੱਤਵ ਦੱਸੋ। ਤਦ ਗੁਰੂ ਜੀ ਨੇ ਕਿਹਾ, ਭਾਈ, ਜਿਵੇਂ ਖੂਹ ਦਾ ਪਾਣੀ ਆਪਣੇ ਆਸ-ਪਾਸ ਦੇ ਖੇਤਾਂ ਨੂੰ ਹੀ ਹਰਿਆ ਭਰਿਆ ਕਰ ਸਕਦਾ ਹੈ, ਤਿਵੇਂ ਹੀ gurbani ਦਾ ਪਾਠ ਪੜ੍ਹਨ ਵਾਲੇ ਨੂੰ ਜਾਂ ਉਸ ਦੇ ਪਾਸ ਬੈਠ ਕੇ ਸੁਣਨ ਵਾਲੇ ਨੂੰ ਹੀ ਲਾਭਕਾਰੀ ਹੁੰਦਾ ਹੈ। ਦੂਰ ਦੁਰਾਡੇ ਨੂੰ ਇਸ ਦਾ ਕੋਈ ਲਾਭ ਨਹੀਂ ਹੁੰਦਾ, ਪਰ ਕੀਰਤਨ ਗਰਜ ਕੇ ਵਸਣ ਵਾਲੇ ਮੀਂਹ ਵਾਂਗੂ ਹੁੰਦਾ ਹੈ, ਜੋ ਦੂਰ ਦੂਰ ਤੱਕ ਪਹੁੰਚ ਕੇ ਸਭ ਬਨਸਪਤੀ ਨੂੰ ਹਰਿਆ ਭਰਿਆ ਕਰਕੇ ਖੜ੍ਹਾ ਕਰ ਦਿੰਦਾ ਹੈ। ਕਥਾ ਦਾ ਫਲ ਇਸ ਤਰ੍ਹਾਂ ਦਾ ਹੈ ਜਿਵੇਂ ਕਿ ਝੜੀ ਲੱਗ ਕੇ ਮੀਂਹ ਰਸ ਰਸ ਕੇ ਪੈਂਦਾ ਹੈ ਅਤੇ ਨਾਲ ਦੀ ਨਾਲ ਹੀ ਧਰਤੀ ਵਿੱਚ ਸਮਾਉਂਦਾ ਜਾਂਦਾ ਹੈ। ਇਸ ਦੀ ਕੋਈ ਬੂੰਦ ਵੀ ਵਿਰਥਾ ਨਹੀਂ ਜਾਂਦੀ। ਇਹ ਖੇਤੀਆਂ ਨੂੰ ਬਹੁਤ ਲਾਭਕਾਰੀ ਹੁੰਦਾ ਹੈ। ਇਸ ਤਰ੍ਹਾਂ ਹੀ ਕਥਾ ਦਾ ਸੁਣਨਾ ਹੈ, ਜਿਸ ਨੂੰ ਸੁਣ ਕੇ ਮੋਖ ਦੀ ਇੱਛਾ ਵਾਲਾ ਇਸ ਦੇ ਹਰ ਇੱਕ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਆਤਮ ਗਿਆਨ ਦੀ ਪ੍ਰਾਪਤੀ ਕਰਦਾ ਹੈ। ਕਥਾ ਤੇ ਕੀਰਤਨ ਦੋਵੇਂ ਮਿਲ ਕੇ ਸ਼ੋਭਾ ਪਾਉਂਦੇ ਹਨ। ਜਿਸ ਤਰ੍ਹਾਂ ਮਾਤ ਪੁੱਤਰਾਂ ਨਾਲ ਸ਼ੋਭਦੀ ਹੈ, ਤਿਵੇਂ ਹੀ ਕਥਾ ਕੀਰਤਨ ਨਾਲ ਪ੍ਰਕਾਸ਼ਦੀ ਹੈ। ਕੀਰਤਨ ਕਥਾ ਦਾ ਪਿਤਾ ਹੈ ਅਤੇ ਪ੍ਰੇਮ ਕਥਾ ਦਾ ਪਤੀ ਹੈ। ਇਹ ਉਪਦੇਸ਼ ਧਾਰਨ ਕਰਕੇ ਉਹਨਾਂ ਨੇ ਆਪਣਾ ਜਨਮ ਸਫਲਾ ਕਰ ਲਿਆ। ਇੱਕ ਦਿਨ ਗੰਗਾ ਨਾਉ ਸਹਿਗਲਾ, ਰਾਮਾ, ਧਰ ਧਰਮਾ ਅਤੇ ਊਦਾ ਪੰਜੇ ਜਣੇ ਮਿਲ ਕੇ ਗੁਰੂ ਜੀ ਪਾਸ ਆਏ ਤੇ ਬੇਨਤੀ ਕੀਤੀ, ਮਹਾਰਾਜ, ਵੇਦਾਂ, ਕਤੇਬਾਂ ਅਤੇ ਹਜ਼ਾਰਾਂ ਅਵਤਾਰਾਂ ਤੇ ਮੁਨੀਆਂ ਨੇ ਬ੍ਰਹਮ ਨੂੰ ਅਨੰਤ ਕਿਹਾ ਹੈ। ਕਿਸ ਕਿਸੇ ਨੇ ਉਸ ਦਾ ਅੰਤ ਨਹੀਂ ਪਾਇਆ ਹੈ। ਗੁਰੂ ਨਾਨਕ ਦੇਵ ਜੀ ਜੋ ਉਸ ਸੱਚਿਦਾਨੰਦ ਬ੍ਰਹਮ ਦਾ ਅਵਤਾਰ ਪ੍ਰਗਟ ਹੋਏ ਸਨ, ਤਾਂ ਉਹ ਤਾਂ ਉਸ ਬ੍ਰਹਮ ਦਾ ਅੰਤ ਜਾਣਦੇ ਹੀ ਹੋਣਗੇ, ਕਿਉਂਕਿ ਆਪਣੇ ਆਪ ਸਭ ਨੂੰ ਕੋਈ ਜਾਣਦਾ ਹੈ। ਉਹਨਾਂ ਦੇ ਸੰਸੇ ਨੂੰ ਸੁਣ ਕੇ ਗੁਰੂ ਜੀ ਨੇ ਕਿਹਾ, ਭਾਈ, ਜੇ ਉਸ ਬ੍ਰਹਮ ਦਾ ਕੋਈ ਆਦਿ ਅੰਤ ਹੁੰਦਾ ਤਾਂ ਗੁਰੂ ਨਾਨਕ ਜੀ ਉਸਨੂੰ ਉਚਾਰਨ ਕਰਕੇ ਦੱਸਦੇ, ਪਰ ਜਿਸ ਦਾ ਕਦੇ ਵੀ ਆਦਿ ਅੰਤ ਨਹੀਂ ਹੋਇਆ, ਉਸ ਨੂੰ ਬੇਅੰਤ ਕਹਿਣਾ ਹੀ ਬਣਦਾ ਹੈ। ਵੇਦ ਜੋ ਨਰਾਇਣ ਦੇ ਸਵਾਸ ਕਥਨ ਕੀਤੇ ਜਾਂਦੇ ਹਨ, ਅਤੇ ਵਿਸ਼ਨੂੰ ਜੋ ਬ੍ਰਹਮ ਦਾ ਸਰਗੁਣ ਸਰੂਪ ਹੈ, ਉਸ ਨੇ ਵੀ ਇੰਨਾ ਕਥਨ ਕੀਤਾ ਹੈ ਕਿ ਬ੍ਰਹਮ ਬੇਅੰਤ ਹੈ। ਜੇ ਕੋਈ ਆਦਿ ਅੰਤ ਹੁੰਦਾ ਤਾਂ ਉਸ ਦਾ ਕਥਨ ਵੀ ਹੁੰਦਾ, ਪਰ ਉਸ ਦਾ ਇਹੀ ਅੰਤ ਹੈ ਕਿ ਉਹ ਬੇਅੰਤ ਹੈ। ਤੁਸੀਂ ਬ੍ਰਹਮ ਨੂੰ ਸਰਵ ਵਿਆਪਕ ਜਾਣੋ, ਉਹ ਆਕਾਸ਼ ਵਾਂਗੂ ਇੱਕ ਰਸ ਸਾਰੇ ਪਸਰਿਆ ਹੋਇਆ ਹੈ। ਵਾਹਿਗੁਰੂ ਦਾ ਜਾਪ ਕਰੋ ਤੇ ਸਭ ਨੂੰ ਬ੍ਰਹਮ ਦਾ ਰੂਪ ਜਾਣ ਕੇ ਪ੍ਰੇਮ ਕਰੋ, ਇਸ ਨਾਲ ਤੁਹਾਡੀ ਕਲਿਆਣ ਹੋਵੇਗੀ। ਇੱਕ ਦਿਨ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਫਿਰਨਾ ਭੋਲੂ, ਜੱਟੂ ਤੇ ਭੱਟੂ ਤਿਵਾੜੀ ਜਾਤ ਦੇ ਬ੍ਰਾਹਮਣ ਆਏ। ਬੇਨਤੀ ਕੀਤੀ, ਮਹਾਰਾਜ, ਅਸੀਂ ਗੰਗਾ ਇਸ਼ਨਾਨ ਕਰਨ ਗਏ ਸੀ। ਉੱਥੇ ਇਹ ਪ੍ਰਸੰਗ ਚੱਲਿਆ ਕਿ ਜਿੰਨੇ ਵੀ ਅਵਤਾਰ, ਦੇਵਤੇ, ਸਿੱਧ ਅਤੇ ਜੋਗੀ ਆਦਿਕ ਹੋਏ ਹਨ, ਸਾਰਿਆਂ ਨੇ ਗੁਰੂ ਧਾਰਨ ਕੀਤੇ ਹਨ, ਪਰ ਗੁਰੂ ਨਾਨਕ ਜੀ ਜੋ ਵੱਡੇ ਸਰਵ ਸ਼੍ਰੇਸ਼ਠ ਅਵਤਾਰ ਹੋਏ ਹਨ ਤੇ ਜਿਨ੍ਹਾਂ ਨੇ ਆਪਣਾ ਵੱਖਰਾ ਪੰਥ ਤੋਰਿਆ ਹੈ, ਉਹਨਾਂ ਦਾ ਗੁਰੂ ਕਿਹੜਾ ਹੋਇਆ ਹੈ, ਜਿਸ ਤੋਂ ਉਹਨਾਂ ਨੇ ਉਪਦੇਸ਼ ਲਿਆ? ਸੋ ਆਪ ਕਿਰਪਾ ਕਰਕੇ ਸਾਨੂੰ ਦੱਸੋ ਕਿ ਗੁਰੂ ਨਾਨਕ ਜੀ ਨੇ ਕਿਸ ਨੂੰ ਗੁਰੂ ਧਾਰਨ ਕੀਤਾ? ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਗੁਰੂ ਨਾਨਕ ਦੇਵ ਜੀ ਦਾ ਗੁਰੂ ਪਰਮਾਤਮਾ ਸੀ, ਜਿੱਥੇ ਕਿਸੇ ਦੇਵਤੇ ਅਥਵਾ ਸਿੱਧ ਪੁਰਸ਼ ਦੀ ਪਹੁੰਚ ਨਹੀਂ ਹੈ। ਸਤਿਗੁਰੂ ਜੀ ਦੇ ਉਸ ਗੁਰੂ ਨੂੰ ਕੋਈ ਕਿਵੇਂ ਸਮਝ ਸਕਦਾ ਹੈ? ਸੋ ਭਾਈ, ਗੁਰੂ ਨਾਨਕ ਜੀ ਦਾ ਗੁਰੂ ਪਾਰਬ੍ਰਹਮ ਪਰਮੇਸ਼ਵਰ ਸੀ, ਜਿਸ ਦੀਆਂ ਅਪਾਰ ਸ਼ਕਤੀਆਂ ਲੈ ਕੇ ਉਹ ਆਏ ਸਨ। ਇੱਕ ਦਿਨ ਡੱਲਾ, ਭਾਗੀਰਥ, ਜਾਪੂ ਤੇ ਨਿਵਲਾ ਚਾਰ ਸਿੱਖ ਮਿਲ ਕੇ ਗੁਰੂ ਜੀ ਪਾਸ ਆਏ। ਬੇਨਤੀ ਕੀਤੀ, ਮਹਾਰਾਜ, ਗੁਰੂ ਜੀ ਨੇ ਜੋ ਪੂਰਨ ਪਰਮੇਸ਼ਵਰ ਦਾ ਅਵਤਾਰ ਸਨ, ਉਹਨਾਂ ਨੇ ਮੁੱਖ ਉਪਾਸਨਾ ਕਿਹੜੀ ਦੱਸੀ ਹੈ, ਨਿਰਗੁਣ ਦੀ ਕਿ ਸਰਗੁਣ ਦੀ? ਗੁਰੂ ਜੀ ਨੇ ਕਿਹਾ, ਤੁਹਾਡਾ ਇਹ ਸੰਸਾ ਬੇਅਰਥ ਹੈ, ਕਿਉਂਕਿ ਨਿਰਗੁਣ ਤੇ ਸਰਗੁਣ ਵਿੱਚ ਕੋਈ ਅੰਤਰ ਨਹੀਂ ਹੈ। ਪਾਰਬ੍ਰਹਮ ਆਪਣੀ ਇੱਛਾ ਕਰਕੇ ਆਪਣਾ ਸਰਗੁਣ ਸਰੂਪ ਧਾਰ ਕੇ ਜਗਤ ਦੀ ਮਰਿਆਦਾ ਨੂੰ ਚਲਾਉਂਦੇ ਹਨ, ਸਾਰਿਆਂ ਦੀ ਪਾਲਣਾ ਕਰਕੇ ਜਿਵਾਉਂਦੇ ਤੇ ਮਾਰਦੇ ਹਨ। ਅਵਤਾਰ ਧਾਰ ਕੇ ਦੁਸ਼ਟਾਂ ਦਾ ਨਾਸ ਤੇ ਸੰਤਾਂ ਦੇ ਹਿਰਦੇ ਵਿੱਚ ਪ੍ਰਕਾਸ਼ ਕਰਦੇ ਹਨ। ਉਪਰੰਤ ਉਹੀ ਨਿਰਇੱਛਤ ਹੋ ਕੇ ਨਿਰਗੁਣ ਸਰੂਪ ਹੋ ਜਾਂਦਾ ਹੈ। ਜਿਸ ਤਰ੍ਹਾਂ ਇੱਕ ਰਾਜਾ ਜਦ ਦਰਬਾਰ ਵਿੱਚ ਜਾਣ ਦੀ ਇੱਛਾ ਧਾਰਦਾ ਹੈ ਤਾਂ ਰਾਜਿਆਂ ਵਾਸਤੇ ਬਸਤਰ ਤੇ ਸ਼ਸਤਰ ਪਹਿਨ ਕੇ ਦਰਬਾਰ ਵਿੱਚ ਜਾ ਬੈਠਦਾ ਹੈ। ਉਪਰੰਤ ਜਦ ਉਹੀ ਰਾਜਾ ਆਪਣੀ ਇਸ ਇੱਛਾ ਨੂੰ ਤਿਆਗ ਕੇ ਸ਼ਸਤਰ ਬਸਤਰ ਸਰੀਰ ਤੋਂ ਲਾਹ ਦਿੰਦਾ ਹੈ ਅਤੇ ਇੱਕ ਇਕੱਲੀ ਆਪਣੀ ਸੇਜ ਤੇ ਵਿਰਾਜ ਜਾਂਦਾ ਹੈ, ਤਾਂ ਫਿਰ ਉਹ ਲੋਕਾਂ ਨੂੰ ਦਿਖਾਈ ਨਹੀਂ ਦਿੰਦਾ। ਪਰ ਭਾਵੇਂ ਉਹ ਬਾਹਰ ਸਭਾ ਵਿੱਚ ਹੋਵੇ, ਭਾਵੇਂ ਮਹਿਲਾਂ ਵਿੱਚ, ਇਕੱਲਾ ਹੋਵੇ। ਜਿਹੜਾ ਕੋਈ ਉਸ ਦਾ ਨਾਮ ਲੈ ਕੇ ਉਸ ਨੂੰ ਪੁਕਾਰਦਾ ਹੈ, ਉਹ ਦੋਵਾਂ ਹਾਲਾਤਾਂ ਵਿੱਚ ਹੀ ਉਸ ਦੀ ਇਕਸਾਰ ਸਹਾਇਤਾ ਕਰਦਾ ਹੈ। ਸਤਿਗੁਰੂ ਜੀ ਨੇ ਫਰਮਾਇਆ, ਤੁਸੀਂ ਪਰਮੇਸ਼ਵਰ ਦੇ ਨਾਮ ਦਾ ਸਿਮਰਨ ਕਰੋ। ਉਹ ਭਾਵੇਂ ਨਿਰਗੁਣ ਰੂਪ ਵਿੱਚ ਤੇ ਭਾਵੇਂ ਸਰਗੁਣ ਰੂਪ ਵਿੱਚ ਹੋਵੇ, ਆਪਣਾ ਆਪ ਸੁਣ ਕੇ ਅਵੱਸ਼ ਸਹਾਈ ਹੁੰਦਾ ਹੈ। ਨਿਰਗੁਣ ਬ੍ਰਹਮ ਸਾਰੇ ਸਰੀਰਾਂ ਵਿੱਚ ਰਮਿਆ ਹੋਇਆ ਹੈ, ਉਸ ਤੋਂ ਬਿਨਾਂ ਕੋਈ ਅਸਥਾਨ ਨਹੀਂ ਹੈ। ਉਸ ਦਾ ਨਾਮ ਸਾਰੇ ਵਿਆਪਕ ਹੈ। ਉਸ ਨੂੰ ਸਿਮਰ ਕਰਕੇ ਸੰਸਾਰ ਸਮੁੰਦਰ ਸੁਖੈਨ ਹੀ ਤਰਿਆ ਜਾ ਸਕਦਾ ਹੈ।